ਕਿੰਨਾ ਆ ਦੇਖ ਮਾਹੌਲ ਕਿੰਨਾ ਵਧੀਆ ਇੱਥੇ। ਅਸੀਂ ਹੁਣੇ ਆਏ ਆ ਉਦੋਂ
ਪੰਜਾਬ ਚ ਸਿੱਖ ਰੁਪਈਆ ਵੀ ਲਿਆ ਤੇ ਕੰਮ ਵੀ ਸਿੱਖਿਆ ਸੀ।
ਹਾਂ।
ਹੈ ਕਿ ਨਹੀਂ? ਗੱਲ ਤਾਂ ਇਹ ਆ, ਉਹਦਾ ਵੱਡਾ ਝੂਲੇ ਲਾਦੇ ਵੀ, ਮੈਂ ਕਹਿੰਦਾ ਵੱਡਾ।
ਉਹ ਆਹੀ ਪੁਰਬ ਕਰਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆ ਗਏ ਇੱਧਰ ਸ਼ੇਦੀ ਦੇ ਪਿੰਡ, ਗਾਂਹ ਦੀ ਗਾਂਹ ਹੁੰਦੇ ਨਿਕਲਦੇ ਆਉਂਦੇ ਆ। ਤੇ ਕੱਲ੍ਹ ਵਾਲੀ ਵੀਡੀਓ 'ਚ ਫਿਰ ਬਲੌਗ ਥੋੜ੍ਹਾ ਜਿਹਾ ਲੰਮਾ ਹੋ ਗਿਆ ਸੀਗਾ ਜੋਗਿੰਦਰ ਵਾਲਾ, ਤੇ ਤਾਂ ਕਰਕੇ ਇੱਧਰ ਵੀਡੀਓ ਫਿਰ ਆਪਾਂ ਨਵੀਂ ਬਣਾਤਾ, ਜਾਣੀ ਜਿਹੜਾ ਬਲੌਗ ਅੱਜ ਵਾਲਾ ਇਹ ਨਵਾਂ ਵਾ। ਤੇ ਬਾਕੀ ਦਿਖਾਉਂਦੇ ਆ ਅੱਗੇ ਜਾ ਕੇ, ਆਪਣੇ ਰਿੰਕੂ ਹੋਣਾਂ ਕੋਲੇ ਜਾਣਾ ਸੀ ਤੇ ਰਾਤ ਨੂੰ ਪਹੁੰਚਣਾ ਮੇਸੀ ਕੋਲੇ। ਤੇ ਬਾਕੀ ਸੇਦੀ ਦੇ ਪਿੰਡ ਨੇੜੇ ਹੀ ਆਉਣਾ ਸੀ ਤੇ ਮੁੰਡਾ ਉਹਦੇ ਮੂਹਰੇ ਜਾਂਦਾ ਵਾ ਮੋਟਰਸਾਈਕਲ ਲਈ। ਤੇ ਕਾਫੀ ਦੂਰ ਆ ਗਏ ਅਸੀਂ ਮੇਨ ਰੋਡ ਤੋਂ, ਤੇ ਪਰ ਸੜਕ ਦਿਖਾਈ ਦੇਣ ਹਟ ਜਾਂਦੀ ਹੈ ਵਿੱਚ ਹੀ, ਤੇ ਦੇਖਦੀ ਵੀ ਹੈ ਵਿੱਚ ਵਿੱਚ। ਤੇ ਬਾਕੀ ਜਾਣੀ ਬਹੁਤ ਵਧੀਆ ਲੱਗਿਆ ਏਰੀਆ ਇੱਧਰਲਾ ਘੁੰਮਣ ਨੂੰ। 17 ਚ ਆਏ ਸੀ ਤੇ ਉਦੋਂ ਬਾਅਦ ਜਾਣੀ ਬਹੁਤ ਤਰੱਕੀ ਕੀਤੀ ਹੈ ਬਿਹਾਰ ਨੇ। ਤੇ ਕੋਈ ਪਿੰਡ ਨਹੀਂ ਮਿਲਿਆ ਇਹੋ ਜਿਹਾ ਜਿਹੜਾ ਬਿਨਾਂ ਰੋਡ ਤੋਂ ਹੋਵੇ। ਤੇ ਜਾਣੀ ਬਹੁਤ ਤਰੱਕੀ ਹੈ। ਜਾਣੀ ਮੇਰੇ ਹਿਸਾਬ ਨਾਲ ਰੋਡਾਂ ਮੁਕਾਬਲੇ ਅੱਜ ਦੇ ਜੇ ਆਪਾਂ ਕਰਦੇ ਹਾਂ ਕੰਪੇਅਰ ਇਹਨੂੰ ਪੰਜਾਬ ਨਾਲ, ਤੇ ਰੋਡਾਂ 'ਚ ਇਹ ਮੂਹਰੇ ਆ ਆਪਣੇ ਬਿਹਾਰ ਆ ਜਿਹੜਾ ਪੰਜਾਬ ਨਾਲੋਂ। ਤੇ ਬਾਕੀ ਫਸਲ ਵੀ ਬਹੁਤ ਵਧੀਆ ਵਾ, ਠੰਡਾ ਏਰੀਆ ਲੱਗਿਆ, ਜਾਣੀ ਜਿਵੇਂ ਆਪਾਂ ਕਹਿ ਲਈਏ ਨਾ, ਧੁੱਪ ਵੀ ਪੈਂਦੀ ਹੈ, ਜਿਵੇਂ ਅੱਖਾਂ ਨੂੰ ਸ਼ਾਂਤੀ ਮਿਲਦੀ ਹੈ, ਆਲੇ ਦੁਆਲੇ ਦੇਖਦੇ ਆ ਖੇਤਾਂ ਵੱਲ। ਤੇ ਲੋਕ ਵੀ ਠੰਡੇ ਸੁਭਾਅ ਦੇ ਆ ਉਸ ਹਿਸਾਬ ਨਾਲ। ਜਿੰਨਾ ਕੁ ਬਿਹਾਰ ਦਾ ਨਾਂ ਚੱਲਦਾ ਨਾ, ਅੱਗੇ ਬਦਨਾਮ ਸੀਗਾ, ਤੇ ਉਨਾ ਕੁ ਮੇਰੇ ਹਿਸਾਬ ਨਾਲ ਪੰਜਾਬ 'ਚ ਜ਼ਿਆਦਾ ਗੰਦ ਆ, ਚੋਰੇ ਚੱਪੀਆਂ ਜ਼ਿਆਦਾ। ਤੇ ਜਿਵੇਂ ਅੱਜ ਤੋਂ 40 ਸਾਲ ਪਹਿਲਾਂ ਸੀ ਬਿਹਾਰ, ਤੇ ਉਸ ਹਿਸਾਬ ਨਾਲ ਨੰਬਰਾਂ 'ਚ ਆਪਣੇ ਨਾਲੋਂ ਜਾਣੀ ਵਧੀਆ ਚ ਆ ਇਹ ਮੰਨਿਆ ਗਿਆ ਮੇਰੇ ਹਿਸਾਬ ਨਾਲ। ਜਿੰਨਾ ਕੁ ਅਸੀਂ 3-4 ਦਿਨ ਹੋ ਗਏ ਘੁੰਮਦੇ ਨੂੰ ਬਿਹਾਰ 'ਚ, ਵਧੀਆ ਲੱਗਿਆ ਮਾਹੌਲ ਇੱਥੋਂ ਦਾ। ਆਹੋ, ਉੱਥੇ ਹੀ ਸੀ।
ਹਾਂ, ਇਹ ਤਾਂ ਉੱਥੇ ਹੀ ਸੀਗਾ।
ਇੱਧਰ ਲਾ ਦਿੰਦੇ ਆ ਜੀ।
ਉਹ ਕੁੜੀ ਵੀ ਉੱਥੇ ਹੀ ਸੀ।
ਉੱਥੇ ਨਹੀਂ ਪਰੇ ਨਾ, ਸੜਕ ਝੋਟੀ ਬੈਠੀ, ਉਹ ਨਾਲ ਰੱਖਿਆ ਜੀ। ਅੱਛਾ, ਇਕੱਠੇ ਆਏ ਤੁਸੀਂ?
ਆ ਫਿਰ ਮਿਲਿਆ ਨੀ, ਮੈਂ ਤਾਂ ਹੁਣ ਪਤਾ ਲੱਗਿਆ ਜੋਗਿੰਦਰ। ਉਹ ਕਿਵੇਂ ਆ?
ठीक है, ठीक है।
ਹੋਰ ਕੈਸੇ ਆ?
हाँ भाई, उधर के रात मारते हैं।
ਕਿੱਧਰ? ਕਿਵੇਂ ਆ? ਠੀਕ ਹੈ? ਹੋਰ?
ਹੋਰ ਠੀਕ ਠਾਕ।
ਹੋਰ ਕਿਵੇਂ ਆ ਫਿਰ?
ਠੀਕ ਹੈ ਜੀ।
ਤੇਰੇ ਮਗਰ ਹੀ ਆ ਕੇ ਦੇਖ ਲੈ।
ਮੈਂ ਜੋਗਿੰਦਰ ਨੇ ਦੱਸਿਆ, ਕਹਿੰਦਾ ਪਿੰਡ ਆ ਗਿਆ। ਇਹ ਤਾਂ ਆਇਆ, ਤੈਨੂੰ ਫੋਨ ਲਾਇਆ ਮੈਂ, ਨਹੀਂ ਤਾਂ ਰਹਿ ਜਾਣਾ ਸੀਗਾ। ਮੈਂ ਕਿਹਾ ਤੂੰ ਉੱਤੇ ਆਉਣਾ ਜੇ। ਅੱਗੇ ਤੂੰ ਕਹਿੰਦਾ ਨਾ ਮੇਰੇ ਪਿੰਡ ਵਿੱਚ ਦੀ। ਮੈਂ ਕਿਹਾ
ਕੌਣ ਆ? ਮੈਂ ਕਿਹਾ ਸੀਰਾ ਸਰਦਾਰ ਲੱਗਦਾ।
ਅੱਛਾ।
ਉਹ ਮੰਟੂ ਨੂੰ ਮੈਂ ਕਿਹਾ ਤੂੰ ਫੋਨ ਲਾ ਕੇ ਉਹਨੂੰ ਪੁੱਛ।
ਮੈਂ ਕੌਣ ਆ? ਅੱਛਾ।
ਕਿੱਥੇ ਆ?
ਜੋਗਿੰਦਰ ਕੋਲੇ ਬੈਠੇ ਸੀ।
ਬਾਜ ਇੱਥੇ ਅੰਦਰ ਨਾ ਟਾਵਰ ਕੱਟਦਾ, ਘੱਟ ਆਉਂਦਾ।
ਅੱਛਾ।
ਜੇ ਮਰਜ਼ੀ ਮੋਬਾਈਲ ਹੋਵੇ ਕੱਟ ਜਾਂਦਾ ਵਾ।
ਸਾਡੇ ਵੀ ਕੱਟ ਹੋ ਜਾਂਦਾ।
ਹਾਂ।
ਟੁੱਟ ਜਾਂਦੀ ਹੈ ਰੇਂਜ।
ਮੈਂ ਕਿਹਾ ਬਾਜ ਤਾਂ ਉਹਦਾ ਲੱਗਿਆ।
ਤੂੰ ਜੋਗਿੰਦਰ ਨਾਲ ਆਇਆ ਕਿ ਬਾਅਦ ਚ ਆਇਆ?
ਮੈਂ ਬਾਅਦ ਚ ਆਇਆ।
बाद ही आया।
ਕੱਲਾ ਹੀ ਆਇਆ?
ਨਹੀਂ, ਜੀਤਾ ਹਟ ਕੇ ਗਿਆ ਇਹਨੂੰ ਤਾਂ।
जोगिंदर पहले आया।
ਉਹ ਪਹਿਲੇ ਆ।
वो मेरा भांजा है जोगिंदर।
ਜੋਗਿੰਦਰ।
हाँ,
ਉਧਰ ਨਹੀਂ ਸੀਗਾ, ਮਿਲਿਆ ਨਹੀਂ ਮੈਂ ਵੀਰੇ, ਮੈਂ ਇਹੀ ਹੋਇਆ ਸੀ ਨਾ ਐਕਸੀਡੈਂਟ।
ਇਹੀ ਸੀ ਉਦੋਂ ਉੱਥੇ?
ਹਾਂ ਜੀ, ਹਾਂ।
ਗੌਰੀਏ ਕੋਲੇ।
ਹਾਂ, ਹਾਂ, ਇਹਦਾ ਹੀ ਹੋਇਆ।
ਤੇ ਮੁੜ ਕੇ ਨਹੀਂ ਗਿਆ ਫਿਰ ਇਹ?
ਮੁੜ ਕੇ ਨਹੀਂ ਗਿਆ। ਮੁੜ ਕੇ ਇੱਥੇ ਹੀ ਆ। ਮੈਂ ਕਹਿੰਦਾ ਬਾਅਦ ਤੇਰਾ ਸੁਣਿਆ ਮਾੜਾ ਜਿਹਾ।
ਮੇਰੀ ਆਵਾਜ਼ ਸੁਣੀ ਸੀ?
ਇਹਦਾ ਮੈਂ ਕਿਹਾ ਸੁਣਿਆ।
ਮੇਰੀ ਆਵਾਜ਼ ਪਛਾਣ ਆ
ਇਹ ਮਗਰ ਬੈਠਾ ਸੀਗਾ, ਫਿਰ ਵੀ ਆ ਗਿਆ ਆਵਾਜ਼।
ਹਾਂ, ਆਵਾਜ਼ ਆ ਗਿਆ ਸੀ।
ਇਹਨੂੰ ਇੱਥੇ ਵੀ ਪਛਾਣ ਲੈਂਦੇ ਦੇਖ ਕੇ। पहले तो गर्मी में होता था ना पूरा।
हाँ, हाँ। नहीं तो गर्मी में ਇਹ ਪੂਹ ਮਹੀਨੇ ਹੁੰਦਾ ਸੀ, ਇਹ ਆਪਣਾ ਹਿੰਦੂ का। ਹੁਣ ਤੱਕ ਚੱਲ ਲੈਣ दो, कोई बात नहीं।
पता नहीं चलता कब बारिश आ गया।
ना, ना, कोई नहीं, कोई गारंटी है नहीं।
ਚਲ ਵਧੀਆ ਹੋ ਗਿਆ ਤੂੰ ਆ ਗਿਆ। ਇੱਕ ਸਾਡਾ ਗੇਟ ਸੀਗਾ ਏਦਾਂ, ਕੁਦਰਤੀ ਸੰਪਰਕ ਹੋਇਆ, ਜੋਗਿੰਦਰ ਕਹਿੰਦਾ ਵੀ ਛੇਤੀ ਆਇਆ। ਮੈਂ ਕਿਹਾ ਫਿਰ ਤੈਨੂੰ ਫੋਨ ਲਾਇਆ ਸੀ, ਨਿਕਲ ਕੇ ਉੱਥੋਂ। ਤੇ ਫਿਰ ਜਾਨੂੰ ਇੱਥੇ ਜਾ ਕੇ ਪ੍ਰਤਾਪਪੁਰ ਦਾ ਕੀ ਸੀ ਆਪਣਾ?
ਫਤਿਹਪੁਰ।
ਫਤਿਹਪੁਰ।
ਫਤਿਹਪੁਰ, ਹਾਂ।
ਹਾਂ, ਫਿਰ ਤਾਂ ਹੀ ਵੇਟ ਕਰਨਾ ਪੈ ਗਿਆ।
ਉੱਥੇ ਜਾ ਕੇ ਬੰਦੇ ਨੂੰ ਮਿਲ ਕੇ ਆਏ ਉੱਥੇ ਵੀ।
ਅੱਛਾ।
ਉਹ ਬੁਸ਼ਕਰ ਰਹਿੰਦੇ ਮੰਡੀ ਦੇ ਸਾਹਮਣੇ ਜਿਹੜੇ ਬੰਦੇ, ਉਹਨਾਂ ਕੋਲ ਗਏ ਸੀ।
ਫਤਿਹਪੁਰ।
ਫਤਿਹਪੁਰ। ਕਿਹੜਾ ਉਹ ਚੌਂਕ ਆਉਂਦਾ ਉੱਥੇ?
ਬਬਲਪੁਰ।
ਬਬਲਪੁਰ ਚੌਂਕ।
ਬਹਨਗਾਵਾਂ, ਬਹਨਗਾਵਾਂ।
ਹਾਂ, ਉੱਥੋਂ ਮੁੜ
ਹਾਂ, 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 ਫਤਿਹਪੁਰ, ਹਾਂ, ਲੱਗੇ, ਹਾਂ। ਹਾਂ, ਹੁਣ ਸਗਰ ਰੋਡ ਬਣ ਗਿਆ।
ਇਹ ਰੋਡ ਜਿਹੜਾ ਤੇਰਾ ਸੜਕ ਟੁੱਟਿਆ, ਜਿਹੜੇ ਹੁਣ ਕਿੰਨੇ ਕਿਲੋਮੀਟਰ? 8 ਕਿਲੋਮੀਟਰ ਹੈ?
ਨਹੀਂ,
ਨਹੀਂ, ਉਹ ਰੋਡ ਜਿੱਥੋਂ ਤੂੰ ਲੈ ਕੇ ਆਇਆ ਸਾਨੂੰ।
ਹਾਂ ਜੀ, 8 ਕਿਲੋਮੀਟਰ।
8 ਕਿਲੋਮੀਟਰ।
ਇਹ ਕਦੋਂ ਬਣਿਆ ਵਾ ਇਹ? ਇਹ ਪੁਰਾਣਾ ਬਣਿਆ ਹੋਇਆ ਜਿਹੜਾ ਟੁੱਟ ਗਿਆ।
ਇਹਨੂੰ ਹੋ ਗਏ
ਕੌਣ ਲਗਾ ਜੀ ਨਾ?
16ਵਾਂ ਸਾਲ ਹੋ ਗਿਆ।
ਹੁਣ ਬਣੂ ਨਵਾਂ ਕਿ ਨਹੀਂ ਹੈ? ਵਿਧਾਇਕ ਤੁਹਾਡਾ ਨੇੜੇ ਦਾ?
8 ਕਿਲੋਮੀਟਰ ਥੋੜੇ ਸੀ।
ਵਿਧਾਇਕ ਤੁਹਾਡਾ ਨੇੜੇ ਦਾ ਕਿ ਦੂਰ ਦਾ?
ਨੇੜੇ ਹੀ ਆ, ਨੇੜੇ ਹੀ ਆ।
ਪੰਚਾਇਤ?
ਹਾਂ,
ਪੰਚਾਇਤ ਤਾਂ ਆਪਣਾ ਆਹੀ ਆ, ਸੌਰੀਆ ਮੋਜ। ਫਿਰ ਤਿੰਨ ਕੁਨਵਾ ਉਹਦੇ ਚ ਪੈਂਦਾ ਆਪਣਾ ਆਹ ਬਸਤੀ ਨਾ।
ਤੇਰਾ ਕਿਹੜਾ ਬਾਈ ਆ ਜਿਹੜਾ ਹੁਣ ਪਿੰਡ ਕੀ ਵੱਜਦਾ?
ਤਿੰਨ ਕੁਨਵਾ।
ਤਿੰਨ ਕੁਨਵਾ?
ਕੀ?
ਤਿੰਨ ਕੁਨਵਾ।
ਤਿੰਨ ਕੁਨਵਾ ਵੱਜਦਾ ਇਹ।
ਤਿੰਨ ਕੁਨਵਾ।
ਹਾਂ।
ਟੋਲਾ ਕਿਹੜਾ ਵੱਜਦਾ ਹੈ?
ਜਿਹੜੀ ਸੌਰੀਆ ਪੰਚਾਇਤ ਜਿਹੜੀ ਆਪਣਾ ਸੌਰੀਆ ਮੋਜੇ ਚ ਪੈਂਦਾ।
ਤਿੰਨ ਕੁਨਵਾ ਟੋਲਾ ਵੱਜਦਾ?
ਇੱਥੇ ਵੀ ਨਹੀਂ।
ਉਹ ਪਹਲੇ
2.5 ਮਹੀਨੇ ਹੋ ਗਏ। ਨਹੀਂ, ਤੇਰੇ ਕੋਲ ਗਿਆ ਸੀ ਉੱਥੇ ਮਨੋਜ ਵੀ?
ਨਹੀਂ, ਮਨੋਜ ਨਹੀਂ ਗਿਆ।
ਉਹ ਨਹੀਂ ਜਾਂਦਾ, ਉਹਦਾ ਗੋਡਾ ਦੁਖਦਾ, ਉਹ ਨਹੀਂ ਜਾਂਦਾ, ਉਹ ਤਾਂ ਬੈਠ ਗਿਆ ਉੱਥੇ, ਉੱਤਰ ਗਿਆ, ਉਹ ਕਹਿੰਦਾ ਆਪਾਂ ਨਹੀਂ ਜਾਣਾ। ਠੀਕ ਹੈ ਗੋਡਾ ਹੁਣ?
ਹਾਂ, ਠੀਕ। ਉਹ ਹੋ ਜਾਈ ਆ।
ਆਹ ਚੱਲ, ਉਹ ਬਸ ਜੋ ਕੇਰਾਂ ਲੱਗ ਗਿਆ।
ਹਾਂ।
ਇਹ ਬੀਜ ਕਿਹੜਾ ਵਾ ਮੱਕੀ ਦਾ?
ਇਹ ਪਿਛਲੇ ਸਾਲ।
ਉਹ ਪਿਛਲੇ ਸਾਲ।
ਨਹੀਂ, ਜਿਵੇਂ ਆਪਾਂ ਉੱਥੇ ਬੀਜਦੇ ਆ, ਪਾਇਨੀਅਰ ਦਾ ਜਾਂ
ਨਹੀਂ, ਇਹ ਹੋਰ ਵੀ ਹੈ।
ਪਾਇਨੀਅਰ ਆ ਇਹ।
ਪਾਇਨੀਅਰ ਦਾ?
ਹਾਂ, ਇਹ ਹੋਰ ਵੀ।
ਪਾਇਨੀਅਰ ਦਾ। ਹੁਣ ਬਾਰਡਰ ਬਹੁਤ ਦੂਰ ਆ ਇੱਥੋਂ।
वो बहुत दूर है गाँव।
200 ਕਿਲੋਮੀਟਰ ਹੋਊ?
हाँ, होगा।
ਜ਼ਿਆਦਾ ਹੋਊ।
होगा अभी।
ਘੱਟ ਤੋਂ ਘੱਟ 400 ਕਿਲੋਮੀਟਰ ਹੋਊ।
ਜਦੋਂ ਪਾਣੀ ਛੱਡਦੇ ਆ ਉਹ?
ਹਾਂ।
ਤੇ ਦੇਖ ਲੈ ਫਿਰ ਗਾਂਹ ਜਾਂਦਾ ਕਿੱਥੇ ਤੱਕ।
हाँ।
ਸਾਰਾ ਮਾਰ, ਜਿੰਨੇ ਪੰਜ ਛੇ ਜ਼ਿਲ੍ਹੇ ਆ ਇਹ, ਕਟਿਹਾਰ ਹੋ ਗਿਆ, ਸਰਸਾ ਹੋ ਗਿਆ।
ਹਾਂ।
ਉਹ ਸਾਰਿਆਂ ਨੂੰ ਮਾਰ ਮਾਰਦਾ ਉਹ।
हाँ, ਸਾਰਿਆਂ ਨੂੰ ਮਾਰਦਾ।
ਕੱਲਾ ਉਹਦਾ ਨਹੀਂ ਹੈਗਾ ਪਾਣੀ, ਬਾਰਿਸ਼ ਇੱਥੇ ਵੀ ਹੁੰਦਾ ਹੀ ਆ ਤੁਹਾਡੇ ਉਦੋਂ।
ਹਾਂ, ਹਾਂ।
ਨਦੀਆਂ ਤਾਂ ਇਹਦੇ ਨਹੀਂ ਫੁੱਲ ਹੁੰਦਾ ਇਹਨਾਂ ਦਾ।
ਇਕੱਠਾ ਹੋ ਜਾਂਦਾ।
ਪਾਣੀ ਤਾਂ ਸਾਰਾ ਇਹਨਾਂ ਦਾ ਆਪਦੇ ਹੀ ਬਥੇਰਾ ਹੋ ਜਾਂਦਾ ਏਰੀਏ ਦਾ, ਉਧਰ ਹੋਰ ਆ ਜਾਂਦਾ ਫਿਰ, ਸਾਰਾ ਉਛਲ ਜਾਂਦਾ ਉਹ।
ਹੋਰ ਆ ਜਾਂਦਾ, ਹਾਂ। ਹਾਂ।
ਸਾਰਾ ਇਕੱਠਾ ਹੋ ਜਾਂਦਾ ਪਾਣੀ।
लेकिन अब की बार बारिश घट है।
ਹਾਂ, ਬਸ ਕੇ।
ਇੱਥੇ ਆਪਣੇ ਵੀ ਘੱਟ ਆ।
हाँ, उधर भी घट है बारिश, हाँ।
ਗਰਮੀ।
ਜਿਹੜੀ ਆਹ ਆਪਾਂ ਬੈਠੇ ਆ, ਆਹ ਪਿੰਡ ਬਣ ਗਿਆ। ਇਹ ਆਪਣੇ ਚੀਮਣੇ ਵਾਂਗੂ ਨਦੀ ਸੀ ਇਹ।
ਅੱਛਾ।
ਅੱਛਾ, ਨਦੀ ਸੀ ਇੱਥੇ?
ਨਦੀ।
ਜਿਵੇਂ ਆਪਣਾ ਚੀਮਣਾ ਪਿੰਡ ਆ ਨਾ, ਉਹ ਵੀ ਨਦੀ ਸੀ।
ਹਾਂ। ਅੱਛਾ।
ਜਦੋਂ ਛੋਟਾ ਜਿਹਾ ਹੁੰਦਾ ਸੀ, ਉਹ ਥਾਂ ਬਹੁਤ ਨੀਵੇਂ ਸੀ, ਉਹ ਆਪਣਾ ਪਿੰਡ।
बहुत ਨੀਵਾਂ।
ਉਹ ਦਰਿਆ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਉਹ ਬਾੜ ਦੇਈ ਜਾਂਦਾ।
ਦਰਿਆ ਚੱਲੇ ਹੁੰਦੇ ਉਹਨੂੰ ਸਮੇਂ।
ਹਾਂ, ਹਾਂ, ਬਾੜ ਦੇ ਕੇ ਹੁਣ ਗਾਂਹ ਚਲਾ ਗਿਆ ਵਾ।
ਉਦੋਂ ਬਾਅਦ ਬੰਨ੍ਹ ਵੀ ਵੱਜ ਗਿਆ।
ਤੁਹਾਡੇ ਨੇੜੇ ਨਦੀ, ਤੁਹਾਡੇ ਨੇੜੇ ਕਿਹੜੀ ਨਦੀ ਹੈ?
ਇੱਥੋਂ ਸੜਕ ਤਾਂ ਬਣਿਆ ਹੋਇਆ।
ਇੱਥੇ ਲੋਕ ਕਿਹੜਾ?
ਗਾਂਹ ਰਾਹ ਹੈ ਨਹੀਂ।
ਹਾਂ, ਤੁਹਾਡੇ ਨਦੀ ਨੇੜੇ ਕਿਹੜੀ ਹੈ ਇੱਥੇ?
ਨਦੀ ਹੋਈ ਛੋਟੀ।
ਨਦੀ ਹੈ, ਛੋਟੀ।
ਛੋਟੀ ਹੈ, ਵੱਡੀ ਨਹੀਂ ਹੈ ਕੋਈ।
ਕੋਸੀ ਹੈ ਕਿ ਕੋਈ ਨਹੀਂ?
नहीं, कोसी तो दूर है थोड़ी।
ਦੂਰ ਹੀ ਹੈ। ਇਹ ਆਮ ਪਾਣੀ ਜਿਵੇਂ ਨਹੀਂ ਆਪਣਾ ਖੜਾ ਰਹਿੰਦਾ, ਕਿਸੇ ਪਾਸੋਂ ਆ ਗਿਆ ਪਾਣੀ, ਉਹ ਚ ਡਿੱਗ ਪੈਂਦਾ। ਇਸ ਤਰ੍ਹਾਂ ਪਾਣੀ ਦਾ ਜਦੋਂ ਇਹ ਚੜ੍ਹਦਾ, ਨੇਪਾਲ ਦਾ ਪਾਣੀ ਆ ਜਾਂਦਾ ਤੇ ਘਰਾਂ 'ਚ ਪਾਣੀ ਵੜ ਜਾਂਦਾ।
7 ਨੂੰ ਵਿਆਹ, 7 ਨੂੰ ਕਲਕੱਤਾ ਜਾਣਾ। ਹਾਂਜੀ।
ਵਿਆਹ ਦੇਖੀਏ ਪਹਿਲਾਂ ਤਾਂ।
ਆਹੋ, ਵਿਆਹ ਦੇਖ ਲਓ।
ਜੀਤਾ ਸਰਦਾਰ ਨੂੰ ਨਾਲ ਲੈ ਕੇ ਆਉਣਾ, ਦੇਖਦੇ ਆ। ਜੀਤੇ ਨਾਲ ਲੈ ਕੇ ਆਉਣਾ, ਦੇਖਦੇ ਆ।
तेरा सरदार भेजेंगे उधर से, जीता सरदार को। हैं?
ਨਾ, ਨਾ।
मुड़ के उधर देखेंगे रास्ता किधर से निकलेगा। जे वही रास्ता जाएंगे, आएंगे, ये ट्रेन नहीं ना, भी यही जाएगा, फिर एरिया दूसरा देखेंगे ना।
हाँ जी, हाँ जी। कलकत्ता देके वो अथी देके निकल जाता है उधर।
हाँ, वही है ना, अभी ये जगह फिर नहीं ना आएंगे, फिर दूसरा ऐसे घूम जाएगा और देखेंगे।
हाँ जी, हाँ जी।
ਤੂੰ ਟੈਨਸ਼ਨ ਨਾ ਲੈ, ਅਸੀਂ ਤੈਨੂੰ ਸਾਰਿਆਂ ਨੂੰ ਮਿਲਾ ਦਿੰਦੇ ਆਂ।
ਠੀਕ ਆ।
ਹੁਣੇ ਹੀ ਲੈ ਚੱਲਦਾ, ਜਿਹਨੂੰ ਜਿਹਨੂੰ ਕਹੇਂਗਾ ਉਹਨੂੰ ਉਹਨੂੰ ਮਿਲਾ ਦੂੰਗਾ।
ਠੀਕ ਆ।
ਸਹੀ ਕੰਮ ਬੋਲਿੰਗ ਵਾਲੇ।
ਇਹ ਮੇਰਾ ਅਸਲੀ ਨਨਿਹਾਲ ਆ। ਹਾਂ, ਨਾਨੇ ਦਾ ਘਰ ਆ, ਮਾਮੇ ਦਾ ਮੁੰਡਾ। ਹਾਂ, ਮੈਂ ਤੇ ਚੱਲ ਸਰਦਾਰ ਆਇਆ, ਚੱਲ ਦੇਖੀਏ।
ਕਿਹੜਾ ਆਇਆ?
ਆਹ। ਤਾਂ ਹੀ ਇਹ ਆਇਆ।
ਅੱਛਾ।
ਕਹਿੰਦਾ ਹਰਜਿੰਦਰ ਆਇਆ ਹੂੰ। ਅੱਛਾ। ਹਰਜਿੰਦਰ ਸਰਦਾਰ। ਮੈਂ ਕਿਹਾ ਚੱਲ ਚੱਲ ਦੇਖ ਲੈ, ਕੋਈ ਗੱਲ ਨਹੀਂ, ਤੈਨੂੰ ਮਿਲਾ ਦਾਂਗੇ।
ਅੱਛਾ।
ਆ ਜਾ। ਇਹ ਤਾਂ ਹੀ ਮੇਰੇ ਪਿੱਛੇ ਆਇਆ, ਮੈਂ ਤਾਂ ਮੂਹਰੇ ਆਇਆ।
ਦੇਖਿਆ ਇਹਨੇ, ਜੇ ਸੁਰਿੰਦਰ ਸਰਦਾਰ ਹੁੰਦਾ ਫੇਰ ਨਹੀਂ ਇਹਨੇ ਜਾਣਾ। ਪਿੱਛੇ ਮੁੜ ਕੇ ਦੇਖਾ ਦੂਸਰਾ ਸਰਦਾਰ ਹੈ।
ਕੋਈ ਗੱਲ ਨਹੀਂ, ਮੈਂ ਤਾਂ ਕੋਈ ਕਿਸੇ ਦਾ ਮਿਹਨਤ ਨਹੀਂ ਕੀਤਾ, ਚਾਹੇ ਕੋਈ ਵੀ ਆ।
ਓਏ, ਇਹਦੀ ਗੱਲ ਕਰਦਾ।
ਇਹਦਾ?
ਆਹੋ।
ਅੱਛਾ, ਮਨੋਜ ਦਾ।
ਮੈਂ ਕੀ
ਭੱਜ ਗਿਆ, ਮੇਰਾ ਘਰ ਤੇ ਨਹੀਂ ਭੱਜ ਗਿਆ।
ਹੈਂ? ਆ ਉਹਦੀ ਨੇਵਲ ਦੀ ਮਾਂ ਵਾ। ਅੱਛਾ। ਆ ਉਹਦੀ ਮਾਂ ਵਾ। ਤੇਰਾ ਆਪਣਾ ਮੁੰਡਾ, ਤੇਰਾ ਮੁੰਡਾ ਨੇਵਲ।
अच्छा।
ਇਹ ਆ ਉਹਦੀ।
अभी तो घर आया नहीं वो।
ਨਹੀਂ ਆਇਆ, ਕਹਿੰਦੀ ਆਉਂਦਾ ਹੀ ਨਹੀਂ ਕਹਿੰਦੀ।
कितना, 6 साल हो गया, 7 साल? नहीं है। गुड़ती किसने दिया उसको पैदा होने के बाद? हैं? गुड़ती बोलता है उसको, जो मुंह को मिठाई लगाता है पहली बार नए बच्चे के। कौन दिया उसके दारू का?
भाई, भाई, पंजाब में लग गया।
चलो, बोलता है 6-7 साल हो गया।
हाँ जी।
अभी भी वो सरदार के पास था, 10 रोज ही हुआ कि बोलता है गांव जाना है, पता नहीं किधर चल गया।
गाँव नहीं आया।
ਹਰਜਿੰਦਰ ਕੋਲ ਹਟ ਗਿਆ ਜੀ।
ਇਹ ਪਲੇਨ ਸੀ।
ਪਰ ਪਿੰਡੋਂ ਤਾਂ ਆ ਗਿਆ ਉਹ।
ਮੈਨੂੰ ਪਤਾ ਜਦੋਂ ਇਹਦੇ ਕੋਲ।
ਹਾਂ, ਪਿੰਡੋਂ ਤਾਂ ਆ ਗਿਆ ਉਹ।
एक मिनट, वो कहाँ है उसका मामू बोलो, उसका मोहन।
चंद मोहन।
हाँ, उसका पैर टूट गया था, क्या हो गया था? पीछे से उसका लात टूट गया था, पता नहीं पैर टूट गया था मोहन का। उसने मेरे साथ वो उसको मामा बोलता था, तेरा बेटा।
नहीं, नहीं, चंद्र मोहन का।
चंद्रमोहन हमरे बेटा छी।
नहीं, नहीं, बेटा नहीं, वो तो बूढ़ा है।
ਇਹ ਰਾਹ 'ਚ ਪੁੱਛਦੇ ਹੀ, ਕਹਿੰਦਾ ਨਾਮ ਦਾ ਪਿੰਡ ਕਿਹੜਾ ਵਾ, ਪੁੱਛਦੇ। ਕੱਲ੍ਹ ਪੁੱਛਦੇ ਸੀ ਉਹਦਾ ਪਿੰਡ ਕਿਹੜਾ।
ਉਹ ਹੋਊਗਾ ਰਾਜੂ ਚੰਦ ਕਿਸ਼ੋਰ।
ਤੇ ਆਹ ਦੇਖ ਸਕਦੇ ਦੇਸੀ ਮਿਕਸੀ ਆ ਗਈ ਇਹ ਪੱਥਰ ਤੇ, ਤੇ ਸਪੈਸ਼ਲ ਪੱਥਰ ਮਿਲਦਾ ਇਹ, ਚਟਣੀ ਰਗੜਨੀ ਆ, ਮਿਰਚਾਂ ਰਗੜਨੀਆਂ, ਕੁਝ ਵੀ ਕਰਨਾ ਜਾਣੀ। ਤੇ ਉਹ ਉਖਲੀ ਆ ਗਈ, ਤੇ ਨਾਲ ਹੀ ਉਹਦੀ ਸੋਟਾ ਕਹਿ ਦਿੰਦੇ ਸੀਗੇ, ਸੋਟਾ ਪਿਆ, ਤੇ ਨਾਲ ਹੀ ਚੱਕੀ। ਤੇ ਪੁਰਾਣਾ ਕਲਚਰ ਜਿਹੜਾ ਵੀ ਹੈਗਾ ਹਜੇ ਇੱਥੇ।
ਆ ਨਾਲ ਹੀ ਆ, ਮਨੋਜ ਦਾ ਵੀ ਨਾਲ ਹੀ ਆ।
ਹੈਂ?
ਆ ਨਾਲ ਹੀ ਆ ਘਰ ਆ। ਦੇਖ ਲਾ, ਮੈਂ ਤਾਂ ਕਹੂੰਗਾ ਸਾਡੇ ਘਰੇ ਨਹੀਂ ਗਿਆ।
ਆਹੋ।
ਆਹੋ।
ਉਹ ਵੀ ਦੇ ਦਿੰਦੇ।
ਕੋਈ ਗੱਲ ਨਹੀਂ।
ਕੋਈ ਗੱਲ ਕਿਉਂ ਨਹੀਂ। ਠੀਕ ਹੈ ਮਨੋਜ, ਮਿਲਦੇ ਆ ਫਿਰ।
ਠੀਕ।
ਚਾਹ ਚੂਹ ਪੀ ਲਓ।
ਨਾ ਬਸ ਹੁਣ ਚਾਹ ਪੀ ਗਿਆ, ਚਾਹ ਠੀਕ ਆ ਓਕੇ।
ਚਲੋ ਠੀਕ ਹੈ, ਆ ਜਾ ਚੱਲੀਏ।
ਨਹੀਂ, ਨਹੀਂ, ਬਸ।
ਨਾਲੇ ਇੱਥੇ ਖਾਲੇ, ਨਦੀਆਂ, ਨਾਲੇ ਕਿੰਨੇ ਆ।
तेरा नाम क्या है?
भुवन जी। महानंद का भतीजा हूँ।
महानंद का।
इधर को काम किया।
तो दूसरा शिवचंद्र का किधर घर है?
वहीं पे।
ये रिंकू के आगे में है?
हाँ जी, रिंकू के घर।
इसके पीछे से निकल के उसका रिंकू का घर आ जाता था ना?
ये राहुल का मैं भतीजा हूँ।
ठीक है। जाएगा शिवचंद्र के, है ना?
Head south, then turn right.
पीछे है इसका घर।
हाँ।
Turn right, then make a U-turn.
ਦੋਨੇ ਇਕੱਠੇ ਹੀ ਸੀ ਬੰਦੇ ਤੇਰੇ ਉਹ?
हाँ जी।
ਨਹੀਂ, ਦੂਜਾ ਨਿੰਦੀ?
ਕਿਹੜੇ?
ਉਹ ਜਿਹੜਾ ਤੂੰ ਫੋਨ ਲਾਉਂਦਾ ਸੀ।
Head south.
ਜਿਹੜਾ ਬੰਦਾ ਤੈਨੂੰ ਫੋਨ ਲਾਉਂਦਾ 8 ਦਿਨ ਹੋ ਗਏ।
ਨਾਲ ਹੀ ਆ, ਨਾਲ ਹੀ ਆ।
ਆਹੋ।
In 400 meters, turn right.
ਉਹ ਤਾਂ ਹੀ ਉਹ ਫਿਰ ਲਾਉਂਦੇ ਸੀ, ਉਹਨਾਂ ਨੂੰ ਪਤਾ ਸੀਗਾ। ਇਹ ਪਾਥੀਆਂ ਦਾ ਨਵਾਂ ਵਾ ਇੱਥੇ ਸਿਸਟਮ ਆ ਜਿਹੜਾ, ਤੇ ਦੇਖਣ ਨੂੰ ਇਹ ਲੱਗਦਾ ਵਾ ਜਿਵੇਂ ਚਿਕਨ ਲਾਇਆ ਹੁੰਦਾ ਨਾ ਸੀਖਾਂ 'ਚ, ਤੇ ਵੀ ਤੰਦੂਰ 'ਚ ਲਾਉਣ ਵਾਲੀਆਂ ਹੁੰਦੀਆਂ ਚੀਜ਼ਾਂ। ਤੇ ਹੁਣ ਚਿਕਨ ਤਿਆਰ ਆ, ਮਤਲਬ ਕੱਚਾ ਕਰਕੇ ਰੱਖਿਆ ਹੋਇਆ ਹੈ ਨਾ।
ਪਕਾਉਣਾ ਕਰਦੇ।
ਤੇ ਵਿੱਚ ਇਹਦੇ ਲਾਇਆ ਹੋਇਆ ਸਲਵਾੜ, ਸਲਵਾੜ ਲਾ ਕੇ ਬਣਾਇਆ। ਮੈਂ ਕਿਹਾ ਲੱਗਦਾ ਨੀ ਜਿਵੇਂ ਉਹ ਪਾਥੀ ਨਹੀਂ, ਤੰਦੂਰ ਦੇ ਆਲੇ ਦੁਆਲੇ ਹਲਵਾਈ ਨਹੀਂ ਲਾਉਂਦਾ ਚਿਕਨ ਲਾਉਣ ਵਿੱਚ ਤਿਆਰ ਏ।
ਪਾਥੀ ਹੈ ਜੀ।
ਕੱਚਾ ਕਰਕੇ ਰੱਖ ਲੈਂਦਾ। ਹੋਰ ਫਿਰ ਕਿਵੇਂ ਆ?
ਵਧੀਆ ਜੀ, ਵਧੀਆ।
ਸੈੱਟ ਆ? ਉਹਦਾ ਪੁਰਬ ਪੂਰਾ ਫਿਰ?
ਹਾਂਜੀ, ਹਾਂਜੀ।
ਪੁਰਬ ਮਨਾ ਰਹੇ ਪੂਰਾ ਇਹ।
ਹੋਰ ਕਿੱਦਾਂ? ਉਹਦਾ ਸ਼ਾਦੀ ਚੱਲ ਰਹਾ ਹੈ ਅਭੀ।
ਮੈਨੂੰ ਪਤਾ ਨਹੀਂ, ਉਧਰ ਗਿਆ ਨਹੀਂ।
ਲੈ, ਮੈਂ ਤਾਂ ਪਹਿਲਾਂ ਦੱਸਤਾ ਇਹਨੂੰ।
ਚੜ੍ਹਦਾ ਹੁੰਦਾ ਵਾ। ਹੈਂ ਜੀ? ਤੂੰ ਕਹਾਂ ਚੜ੍ਹਦਾ? बस रोड कहाँ से पकड़ता ट्रेन?
ਹੋਰ ਫਿਰ ਕਿਵੇਂ ਆ?
ਅੱਛਾ, ਮੁਰਲੀਗੰਜ ਸੇ ਫਿਰ।
ਅਬੇ ਠੀਕ ਆ ਪੇਟ?
ਹੁਣ ਠੀਕ ਆ ਹੁਣ?
ठीक है, ठीक है, बस।
ਨਹੀਂ, ਮੈਨੂੰ ਯਾਦ ਨਹੀਂ ਸੀ ਕਿਹੜਾ ਬੰਦਾ ਫੋਨ ਲਾਉਂਦਾ। ਇਹ ਕਹਿੰਦਾ ਜਿਹਦਾ ਪੇਟ ਦੁਖਦਾ ਸੀਗਾ।
ਇਹ ਦੱਸ
ਹਾਂ, ਇਹ ਮਿਲਿਆ ਜੀ ਉੱਥੇ।
ਚਲੋ ਬੈਠੋ ਨਾ, ਬੈਠੋ ਨਾ।
ਹਾਂ, ਬੈਠੋ ਫਿਰ, ਟਾਈਮ ਨਾ ਕਰੋ ਬਰਬਾਦ।
ਨਹੀਂ, ਨਹੀਂ, ਟਾਈਮ ਨਹੀਂ, ਹੁਣ ਆਇਆ ਤੁਸੀਂ।
ਨਹੀਂ, ਉਹ ਤਾਂ ਠੀਕ ਹੈ, ਮੈਂ ਕਿਹਾ ਫਿਰ।
नहीं, नहीं, टाइम बर्बाद नहीं करेंगे।
हाँ, कैसा है?
ठीक है।
ठीक है।
ਬਹਿ ਜਾ। ਤੂੰ ਬਹਿਣਾ ਨਹੀਂ? ਨਹੀਂ, ਨਹੀਂ, ਬੈਠ, ਬੈਠ, ਕੋਈ ਨਾ।
पहुंच गया।
ਚਲੋ, ਸਥਿਤੀ ਉਹਦਾ ਪਹਿਲਾਂ ਵੀ ਬਿਮਾਰ ਹੀ ਰਿਹਾ ਵਿਚਾਰਾ। ਇਹਦਾ ਪਤਾ ਲੱਗ ਜਾਂਦਾ ਹੈ। ਚਲੋ। ਬਹਿ ਜਾਓ ਇੱਥੇ। ਬੈਠਾ ਸੀ। ਮੈਂ ਕਿਹਾ ਗਾੜੀ ਤੂੰ ਕਰ ਲੇਗਾ ਨਾ।
ਉਹ ਲੜਕਾ, ਤੇਰਾ ਲੜਕਾ?
ਉਹਨੇ गाड़ी वहाँ रुकवा दिया, वो कहता गाड़ी जाएगा नहीं उधर।
अरे कोई
ठंडा।
ਆ ਗਏ ਚਕਰਾਜ ਅਲੀ, ਪਹੁੰਚ ਗਏ ਆ। 5.5 ਘੰਟੇ ਦਾ ਸਫ਼ਰ ਸੀਗਾ ਤੇ ਜਾਣੀ ਪਹਿਲਾਂ ਸਾਨੂੰ ਸੀਗਾ ਵੀ ਸ਼ਾਇਦ ਫਸ ਨਾ ਜਾਈਏ, ਤੇ ਮੇਸੀ ਦਾ ਵੀ ਫੋਨ ਆ ਗਿਆ ਵੀ ਪ੍ਰੋਗਰਾਮ ਚਾਲੂ ਹੋਇਆ ਹੋਇਆ। ਤੇ ਬਾਕੀ ਚਲੋ ਪਹੁੰਚ ਗਏ ਟਾਈਮ ਨਾਲ, 12, 12:15 ਦਾ ਟਾਈਮ ਹੋ ਗਿਆ ਤੇ ਆ ਗਏ ਆ ਪਿੰਡ ਚਕਰਾਜ ਅਲੀ। ਤੇ ਬਾਕੀ ਕਰਦੇ ਆ ਹੁਣ ਵਿਆਹ ਅਟੈਂਡ, ਦੇਖਦੇ ਆ ਕਿਵੇਂ ਦਾ ਮਾਹੌਲ ਆ।